ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Learn punjabi channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਜਾਨਵਰਾਂ ਦੇ ਨਾਂ। ਜੱਜੇ ਕੰਨਾ ਨੰਨਾ ਜਨ, ਵਾਵਾ ਰਾਰੇ ਕੰਨਾ ਉੱਤੇ ਬਿੰਦੀ, ਜਾਨਵਰਾਂ ਦੇ, ਨੰਨੇ ਕੰਨਾ ਉੱਤੇ ਬਿੰਦੀ ਨਾਂ। ਠੀਕ ਹੈ ਜੀ, ਜਾਨਵਰਾਂ ਦੇ ਨਾਂ। ਸੱਸੇ ਪੈਰ 'ਚ ਬਿੰਦੀ, ਸੱਸੇ ਲਾਵਾਂ ਰਾਰਾ ਸ਼ੇਰ। ਹਾਹੇ ਕੰਨਾ ਥੱਥੇ ਨੂੰ ਬਿਹਾਰੀ ਹਾਥੀ। ਚਿੱਚੇ ਨੂੰ ਬਿਹਾਰੀ, ਤੱਤੇ ਕੰਨਾ ਚੀਤਾ। ਭੱਬੇ ਕੰਨਾ ਲੱਲੇ ਨੂੰ ਦੁਲੈਂਕੜ ਭਾਲੂ। ਕੱਕੇ ਨੂੰ ਔਂਕੜ ਉੱਤੇ ਅੱਧਕ, ਤੱਤੇ ਕੰਨਾ ਕੁੱਤਾ। ਗੱਗੇ ਕੰਨਾ ਉੱਤੇ ਬਿੰਦੀ ਗਾਂ। ਬੱਬੇ ਕੰਨਾ ਉੱਤੇ ਬਿੰਦੀ, ਦੱਦਾ ਰਾਰਾ ਬਾਂਦਰ। ਲੱਲੇ ਨੂੰ ਦੁਲੈਂਕੜ ਉੱਤੇ ਟਿੱਪੀ, ਬੱਬਾ ੜਾੜੇ ਨੂੰ ਬਿਹਾਰੀ ਲੂੰਬੜੀ। ਘੱਗੇ ਹੋੜਾ, ੜਾੜੇ ਕੰਨਾ ਘੋੜਾ। ਹਾਹੇ ਨੂੰ ਸਿਹਾਰੀ, ਰਾਰਾ ਨੰਨਾ ਹਿਰਨ। ਇਹ ਸੀ ਜੀ ਜਾਨਵਰਾਂ ਦੇ ਨਾਂ। ਸੱਸੇ ਨੂੰ ਲਾਵਾਂ ਪੈਰ 'ਚ ਬਿੰਦੀ, ਰਾਰਾ ਸ਼ੇਰ। ਹਾਹੇ ਕੰਨਾ ਥੱਥੇ ਨੂੰ ਬਿਹਾਰੀ ਹਾਥੀ। ਚਿੱਚੇ ਨੂੰ ਬਿਹਾਰੀ, ਤੱਤੇ ਕੰਨਾ ਚੀਤਾ। ਭੱਬੇ ਕੰਨਾ ਲੱਲੇ ਨੂੰ ਦੁਲੈਂਕੜ ਭਾਲੂ। ਕੱਕੇ ਔਂਕੜ ਉੱਤੇ ਅੱਧਕ, ਤੱਤੇ ਕੰਨਾ ਕੁੱਤਾ। ਗੱਗੇ ਕੰਨਾ ਉੱਤੇ ਬਿੰਦੀ ਗਾਂ। ਬੱਬੇ ਕੰਨਾ ਉੱਤੇ ਬਿੰਦੀ, ਦੱਦਾ ਰਾਰਾ ਬਾਂਦਰ। ਲੱਲੇ ਨੂੰ ਦੁਲੈਂਕੜ ਉੱਤੇ ਟਿੱਪੀ, ਬੱਬਾ ੜਾੜੇ ਨੂੰ ਬਿਹਾਰੀ ਲੂੰਬੜੀ। ਘੱਗੇ ਹੋੜਾ, ੜਾੜੇ ਕੰਨਾ ਘੋੜਾ। ਹਾਹੇ ਨੂੰ ਸਿਹਾਰੀ, ਰਾਰਾ ਨੰਨਾ ਹਿਰਨ। ਇਹ ਸੀ ਜੀ ਜਾਨਵਰਾਂ ਦੇ ਨਾਂ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਨਵੀਂ ਵੀਡੀਓ ਲੈ ਕੇ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।